ਹਾਂ ਸਰ, ਕੀ ਨਾਮ ਆਪਣਾ?
ਪ੍ਰੇਮ ਸਿੰਘ।
ਕਿੱਥੇ ਪੈਂਦੀ ਦੁਕਾਨ ਆਪਣੀ?
ਪਲਾਹੀ ਪਿੰਡ।
ਕਾਹਦੀ ਆਪਣੀ ਦੁਕਾਨ?
ਹਾਰਡਵੇਅਰ ਦੀ।
ਕੀ ਮਾਮਲਾ ਜਿਹੜੀ ਅੱਜ ਮੌਕੇ ਤੇ ਪੁਲਿਸ ਆਈ ਹੋਈ ਹੈ?
ਪੁਲਿਸ ਮੌਕੇ ਤੇ ਦਿਖਾਇਆ ਸੀ, ਉੱਪਰ ਦੀ ਆਏ ਸਾਡੇ ਨਾਲ ਦੇ ਗੁਆਂਢੀਆਂ ਦੇ ਤੇ ਚੋਰੀ ਕਰਕੇ ਉੱਪਰ ਦੀ ਪੌੜੀ ਲੱਗੀ ਸੀ, ਇੱਧਰ ਸਾਡਾ ਗੇਟ ਪੱਟਿਆ ਜੀ। ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
2000 ਦਾ, 2000 ਦੇ ਗੱਲੇ 'ਚੋਂ ਕੈਸ਼ ਲਗਾਈ, ਭਾਨ ਭੁੱਲ ਗਿਆ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਸਵੇਰੇ?
ਅਸੀਂ ਗਾਹਕ ਨੂੰ ਮੋੜਨੇ ਸੀ ਪੈਸੇ, ਉਸ ਵੇਲੇ ਪਤਾ ਲੱਗਾ।
ਅੱਛਾ, ਗੱਲਾ ਟੁੱਟਾ ਹੋਇਆ ਸੀ?
ਹਾਂਜੀ, ਪਹਿਲਾਂ ਟੁੱਟਾ ਨਹੀਂ, ਉਹਦਾ ਖੁੱਲ੍ਹਾ ਹੁੰਦਾ ਰਾਤ ਨੂੰ। ਅੱਛਾ। ਛੱਡ ਜੀਦਾ ਚਾਬੀ।
ਇਹ ਆਏ ਕਿੱਧਰ ਦੀ ਤੁਹਾਡੀ ਦੁਕਾਨ ਤੇ?
ਸਿਖਰ ਦੀ।
ਤੁਹਾਡੇ ਵੀ ਸਿਖਰ ਦੀ ਆਏ?
ਸਿਖਰ ਦੀ ਆਏ।
ਟੋਟਲ ਕਿੰਨਾ ਕੁ ਨੁਕਸਾਨ ਆਪਣਾ?
ਉਹ 2000 ਦਾ ਹੀ, ਮੈਂ ਕਹਿ ਦੂੰ, ਵੱਧ ਵੱਧ ਨਹੀਂ ਹੈਗਾ ਪਤਾ।
ਇਹ ਨਾਲ ਦੀ ਦੁਕਾਨ ਤੇ ਵੀ ਹੋਈ ਹੈ?
ਹਾਂਜੀ, ਇਹਦੇ ਨਾਲ ਤੇ ਇੱਧਰ ਪਹਿਲਾਂ ਹੋਈ ਆ।
ਅੱਛਾ।
ਇੱਧਰ ਸ਼ਟਰ ਵੱਢਿਆ, ਵੱਢਿਆ ਵੀ ਆ ਸਾਡੇ, ਉੱਦਾਂ ਪੱਟਿਆ ਗੇਟ।
ਕੀ ਮੌਕੇ ਤੇ ਪੁਲਿਸ ਆ ਗਈ ਹੁਣ?
ਹਾਂ, ਮੌਕੇ ਤੇ ਪੁਲਿਸ ਮੌਕੇ ਤੇ ਬਾਅਦ ਚ ਆਇਆ ਹੁਣ।
ਕੀ ਮੰਗ ਕਰਦੇ ਹੁਣ?
ਮੰਗ ਇਹ, ਇਦਾਂ ਦਾ ਕੰਮ ਬੰਦ ਹੋਣਾ ਚਾਹੀਦਾ, ਨਸ਼ੇੜੀਆਂ ਨੂੰ ਬੰਦ ਹੋਣਾ ਚਾਹੀਦਾ, ਹੋਰ ਤੇ ਕੀ।
ਹੁਣ ਤੇ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਬਸ ਇਹੀ ਆ, ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜੇ ਹੈਗੇ ਨਸ਼ੇੜੀ ਬੰਦੇ।
ਕੋਈ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ, ਕੈਮਰੇ।
ਵਿਕਾਸ ਸੂਦ।
ਕਿੱਥੇ ਪੈਂਦੀ ਆਪਣੀ ਦੁਕਾਨ?
ਸੂਦ ਮੈਡੀਕਲ ਪਲਾਹੀ।
ਕੀ ਮਾਮਲਾ ਬਾਈ ਜਿਹੜਾ ਅੱਜ ਪੁਲਿਸ ਆਈ ਹੈ?
ਸਵੇਰੇ ਮੈਂ ਆਇਆ ਸੀ ਤਾਂ ਦੁਕਾਨ ਤੇ ਉੱਪਰ ਦੀ ਦਰਵਾਜ਼ਾ ਕੱਟ ਕੇ, ਚੱਦਰ ਤਾਂ ਕੁੰਡਾ ਖੋਲ ਕੇ ਤਾਂ ਪੈਸੇ ਮੇਰੇ ਗੱਲੇ ਚੋਂ, 2-3 ਦਿਨ ਦੀ ਸੇਲ ਸੀਗੀ, ਤਾਂ ਮੇਰੇ ਬਾਬਿਆਂ ਦੇ ਪੈਸੇ ਤਾਂ ਇੱਕ ਲੈਪਟਾਪ, ਇਹ ਸਾਰਾ ਕੁਝ ਲੈ ਗਏ।
ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਮੈਂ ਜਦੋਂ ਗੱਲਾ ਖੋਲਿਆ, ਮੈਂ ਆ ਕੇ ਸਾਫ ਸਫਾਈ ਕੀਤੀ, ਕੁਝ ਨਹੀਂ ਛੇੜਿਆ ਵਾ ਸੀਗਾ। ਤਾਂ ਜਦੋਂ ਆ ਕੇ ਸਾਫ ਸਫਾਈ ਕਰਕੇ ਹਟਿਆ, ਤਦੋਂ ਫਿਰ ਮਤਲਬ ਪੂਜਾ ਪਾਠ ਕਰਕੇ ਜਦੋਂ ਮੈਂ ਕਸਟਮਰ ਆਇਆ ਤਾਂ ਪੈਸੇ ਕੱਟਣ ਲੱਗਾ, ਗੱਲਾ ਖੋਲਿਆ ਤਾਂ ਗੱਲੇ 'ਚ ਪਤਾ ਲੱਗਿਆ ਤਾਂ ਮੇਰਾ ਸਾਰਾ ਕੁਝ ਲੈ ਗਏ ਉਹ।
ਕੀ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ?
ਨਹੀਂ, ਕੈਮਰੇ ਨਹੀਂ।
ਕੋਈ ਬਾਹਰ?
ਬਾਹਰ ਵੀ ਨਹੀਂ ਲੱਗੇ ਜੀ।
ਕੀ ਮੌਕੇ ਤੇ ਹੁਣ ਪੁਲਿਸ ਆਈ?
ਮੌਕੇ ਤੇ ਪੁਲਿਸ ਆਈ ਵੀ ਹੈ।
ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਹ ਪੰਜਾਬ ਦੇ ਜੋ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਹੋ ਰਹੀਆਂ?
ਬਹੁਤ ਬੁਰੇ ਹਾਲਾਤ ਹੈ ਪੰਜਾਬ 'ਚ, ਕਿਉਂਕਿ ਦੇਖ ਲਓ ਤੁਸੀਂ ਕੀ ਬੰਦਾ ਸੁਰੱਖਿਅਤ ਹੀ ਹੈ ਨਹੀਂਗਾ। ਕੀ ਮਤਲਬ ਬੰਦਾ ਮਰ ਮਰ ਕੇ ਕਮਾਉਂਦਾ ਹੈਗਾ ਤਾਂ ਮਿੰਟ 'ਚ ਲੈ ਕੇ ਚਲੇ ਜਾਂਦੇ।
ਇਹ ਆਏ ਕਿੱਧਰ ਦੀ ਹੈ, ਕੋਠੇ ਦੀ ਜਾਂ ਕੀ ਗੇਟ ਲੱਗਾ ਹੋਇਆ ਸੀ ਉੱਪਰ?
ਕੋਠੇ ਦੀ। ਗੇਟ ਲੱਗਿਆ ਵਾ, ਉਹਨੂੰ ਚੱਦਰ ਨੂੰ ਕੱਟ ਕੇ ਅੰਦਰੋਂ ਦੀ ਹੱਥ ਪਾ ਕੇ ਕੁੰਡਾ ਖੋਲਿਆ ਹੈਗਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੇਰਾ ਮਤਲਬ ਕਿ ਇੱਕ ਲੈਪਟਾਪ ਹੈ ਔਰ 25-30 ਹਜ਼ਾਰ ਰੁਪਏ ਨਗਦ ਹੈਗੇ।
ਕੀ ਮੰਗ ਕਰਦੇ?
ਜਿੰਦੇ ਚ ਮਤਲਬ ਮੇਰੇ ਜਿੱਦਾਂ ਮੈਨੂੰ ਸ਼ਗਨ ਮਿਲੇ, ਕੋਈ ਵੀ ਮੈਂ ਇਕੱਠੇ ਕਰਦਾ ਰਹਿੰਦਾ, ਉਹ ਮੇਰਾ ਪਰਸ ਦੇ ਵਿੱਚ ਸੀਗੇ, ਡਾਲਰ ਪਾਉਂਡ ਵੀ ਸੀਗੇ, ਤਾਂ ਮਤਲਬ ਜਿਹੜੇ ਹੈਗੇ ਮੇਰੇ ਪੁਰਾਣੇ ਨੋਟ 786 ਵਗੈਰਾ ਦੇ ਇਕੱਠੇ ਕਰਨ ਦਾ ਸ਼ੌਂਕ ਹੈ, ਉਹ ਸਾਰੇ ਮਤਲਬ ਮੇਰੇ ਲੈ ਗਏ। ਇਹ ਸਾਰਾ ਕੁਝ ਮਿਲਾ ਕੇ ਮੇਰਾ 15-20 ਹਜ਼ਾਰ ਰੁਪਈਆ ਹੋਣਾ।
ਮੈਂ ਟੋਟਲ 15
15-20 ਤਾਂ ਮੇਰਾ ਉਹ ਹੋਣਾ, ਬਾਕੀ ਬਾਬਿਆਂ ਦੇ 6-7 ਹਜ਼ਾਰ ਬਾਬਿਆਂ ਦੇ ਗੱਲੇ ਦੇ ਵਿੱਚ ਸੀ।
ਤੇ ਲੈਪਟਾਪ ਅਲੱਗ ਆ?
ਲੈਪਟਾਪ ਅਲੱਗ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਹੁਣ ਜਲਦੀ?
ਬਸ ਜਿਹੜਾ ਵੀ ਹੈ ਕਸੂਰਵਾਰਾਂ ਨੂੰ ਫੜ ਕੇ ਤਾਂ ਮੇਰਾ ਉਹ ਕਰਾਇਆ ਜਾਵੇ, ਜਾਂ ਜੋ ਵੀ ਹੈ ਕਿਸੇ ਦੇ ਹੋਰ ਦਾ ਨੁਕਸਾਨ ਨਾ ਹੋਵੇ। ਮੇਰਾ ਤਾਂ ਜੋ ਹੋਣਾ ਸੀ ਹੋ ਗਿਆ ਹੈ।